ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਹੋਰ ਜਿੰਨੇ ਵੀ ਆਪਣੇ ਕਬੂਤਰਾਂ ਨੂੰ ਪਿਆਰ ਕਰਦੇ ਆ ਬਾਈ, ਉਹਨਾਂ ਲਈ ਆਪਾਂ ਅੱਜ ਫੇਰ ਇੱਕ ਵੀਡੀਓ ਬਣਾਈ ਆ। ਜਿਹੜੇ ਤੁਸੀਂ ਆਹ ਦੋਨੇ ਆਪਣੇ ਕਬੂਤਰ ਦੇਖਦੇ ਹੋ ਬਾਈ, ਇਹਨਾਂ ਥੋੜ੍ਹੇ ਜਿਹੇ ਬੁਖਾਰ ਵਾਂਗੂ ਹੋ ਗਿਆ ਇਹਨਾਂ ਨੂੰ, ਤੇ ਇਹਨਾਂ ਸੁਸਤ ਜਿਹੇ ਬਹਿੰਦੇ ਸੀ, ਉਹ ਮੁੱਕੜੀ ਜਿਹੀ ਮਾਰ ਕੇ ਬਹਿੰਦੇ ਸੀਗੇ। ਤੇ ਇਹਨਾਂ ਲਈ ਆਪਾਂ ਦਵਾਈ ਜਿਵੇਂ ਅੱਗੇ ਵੀ ਦਿੰਨੇ ਆ, ਚਲੋ ਅੱਜ ਮੈਂ ਲੈ ਕੇ ਆਇਆ ਸੀਗਾ, ਮੈਂ ਕਿਹਾ ਚਲੋ ਆਪਾਂ ਸਾਰਿਆਂ ਨਾਲ ਹਨਾ ਵੀਡੀਓ ਸਾਂਝੀ ਕਰ ਲੈਂਦੇ ਆ, ਤੇ ਕਿਸੇ ਭਰਾ ਨੂੰ ਲੋੜ ਹੁੰਦੀ ਆ ਤੇ ਉਹ ਵਰਤ ਲੈਂਦਾ ਹਨਾ, ਜਾਨਵਰ ਨਹੀਂ ਉਹਦਾ ਨੁਕਸਾਨਿਆ ਜਾਂਦਾ ਤੇ ਤੰਦਰੁਸਤ ਹੋ ਜਾਂਦਾ। ਤੇ ਤਾਂ ਕਰਕੇ ਆਪਾਂ ਅੱਜ ਇਹ ਵੀਡੀਓ ਬਣਾਉਣ ਲੱਗੇ ਆ ਵੀਰੇ, ਤੇ ਦੱਸਦੇ ਆ ਫਿਰ ਆਪਾਂ ਤੁਹਾਨੂੰ ਕਿਹੜੀ ਕਿਹੜੀ ਗੋਲੀਆਂ ਨੇ ਆਪਣੇ ਕੋਲ ਤੇ ਕਿਵੇਂ ਕਿਵੇਂ ਦੇਣੀ ਆ। ਲਓ ਵੀਰੇ, ਆਹ ਚੀਜ਼ ਨੋਟ ਕਰ ਲਓ, ਇਹ ਹੈਗੀ ਆ 10 ਗੋਲੀਆਂ ਨੇ, ਤੇ ਦਸੇ ਗੋਲੀਆਂ ਨੂੰ ਇਹ ਹੈਗੀ ਆ ਜੈਨ ਫਲੋਕ OZ ਆ, OZ ਆ, ਠੀਕ ਆ ਜੀ। ਇਹ 250 mg ਲੈ ਲਿਓ, ਠੀਕ ਆ ਜੀ। ਜੈਨ ਫਲੋਕ OZ, ਤੇ ਇਹ 250 ਲੈਣੀ ਆ ਬਾਈ mg। ਤੇ ਇੱਕ ਆ ਗਈ ਜੀ ਐਲਥਰੋਸਿਨ, ਇਹ ਵੀ ਬਾਈ ਆਪਾਂ 250 ਲੈਣੀ ਆ ਐਲਥਰੋਸਿਨ, ਠੀਕ ਆ ਜੀ। ਤੇ ਫੇਰ ਆਪਾਂ ਲੈਣੀ ਆ ਸਿਪਰੋਬੈਡ, ਸਿਪਰੋਬੈਡ ਇਹ ਆਪਾਂ 250 mg ਲੈਣੀ ਆ ਸਿਪਰੋਬੈਡ। ਤੇ ਇੱਕ ਆਹ ਲੈਣੀ ਆ ਜੀ ਆਪਾਂ, ਇਹ ਹੈਗੀ ਆ ਸਿਪਰੋਡਾਈਨ, ਠੀਕ ਆ ਜੀ, ਸਿਪਰੋਡਾਈਨ। ਤੇ ਇੱਕ ਇਹ ਲੈਣੀਆਂ ਨੇ ਇਹ ਗੋਲੀਆਂ, ਯਾਨੀ ਕਿ ਮੰਨ ਲਓ ਤੁਸੀਂ ਵੀ 15 ਕੁ ਦਾ ਹੋਊਗਾ ਸ਼ਾਇਦ, 15 ਦਾ, 15 ਕੁ ਹੋਣਗੀਆਂ ਇੱਕ ਪੱਤੇ 'ਚ। ਇਹ 10 ਹੀ ਲੈਣੀਆਂ ਬਾਈ, ਸਾਰੀਆਂ 10-10 ਗੋਲੀਆਂ ਲੈ ਲਿਓ। ਤੇ 10-10 ਗੋਲੀਆਂ ਇਹ ਲੈਣੀਆਂ ਨੇ। ਤੇ ਇੱਕ ਨਾ ਬਾਈ ਤੁਸੀਂ ਜਿਵੇਂ ਮੰਨ ਲਓ ਵੀ ਕੋਈ ਵੀ ਐਂਟੀਬਾਇਓਟਿਕ ਜਿਵੇਂ ਆਪਣੀ ਬੁਖਾਰ ਵਾਲੀਆਂ ਹੁੰਦੀਆਂ ਨੇ, ਜਿਵੇਂ ਮੰਨ ਲਓ ਜਿਵੇਂ ਆਪਣੀ ਡਿਕਲੋ ਹੋ ਗਈਆਂ, ਡਿਕਲੋ ਦਾ ਪੱਤਾ ਹੋ ਗਿਆ, ਜਾਂ ਹਰੇ ਪੱਤੇ ਵਾਲੀਆਂ ਆਮ ਗੋਲੀਆਂ ਕਹਿ ਦਿੰਦੇ ਆ ਹਨਾ, ਤੇ ਉੱਦਾਂ ਹਨਾ ਵੀ ਪੰਜ ਕੁ ਗੋਲੀਆਂ ਉਹਦੀਆਂ ਪਾ ਲਿਓ ਵਿੱਚ। ਤੇ ਉਹਦੇ ਨਾਲ ਕੀ ਹੁੰਦਾ ਵਾ, ਜਿਵੇਂ ਬੁਖਾਰ ਬਖੂਰ ਜਾਂ ਕੁਛ ਵੀ ਜਿਵੇਂ ਮੰਨ ਲਓ ਵੀ ਹਨਾ, ਉਹਦੇ ਨਾਲ ਠੀਕ ਹੋ ਜਾਂਦਾ ਉਹਦੇ ਨਾਲ। ਤੇ ਆਹ ਚੀਜ਼ਾਂ ਤੁਸੀਂ ਲੈ ਕੇ ਇੱਦਾਂ ਪਾਊਡਰ ਬਣਾ ਲਿਓ ਬਾਈ।
ਮੰਨ ਲਓ ਆਪਾਂ ਪਾਊਡਰ ਬਣਾ ਕੇ ਰੱਖ ਲਿਆ ਤੇ ਇਹਦੇ ਵਿੱਚ ਮੰਨ ਲਓ ਜਦੋਂ ਕਬੂਤਰ ਬਿਮਾਰ ਹੁੰਦੇ ਆ, ਤੁਸੀਂ ਕੁੱਜੇ 'ਚ ਵੀ ਇੱਕ ਚੁੰਡੀ ਪਾ ਸਕਦੇ ਹੋ, ਇਹਦੀ ਚੁੰਡੀ ਪਾਉਣੀ ਆ ਵੀਰੇ, ਕੁੱਜੇ 'ਚ ਵੀ ਪਾ ਸਕਦੇ ਹੋ ਜਿਵੇਂ ਮੰਨ ਲਓ। ਤੇ ਜੇ ਲੱਗੇ ਆਪਾਂ ਨੂੰ ਨਹੀਂ, ਆਪਾਂ ਥੋੜ੍ਹੀ ਜਿਹੀ ਜਿਵੇਂ ਇੱਕ ਕਬੂਤਰ ਨੂੰ ਯਾਨੀ ਕਿ ਮੰਨ ਲਓ ਵੀ ਛੋਟਾ ਜਿਹਾ, ਯਾਨੀ ਕਿ ਮੰਨ ਲਓ ਚੁੰਡੀ ਨੋਰਮਲ ਜੀ, 10 ਕਬੂਤਰਾਂ ਨੂੰ ਇੱਕ ਚੁੰਡੀ ਪਾ ਸਕਦੇ ਹੋ ਤੁਸੀਂ। ਦੇਖ ਲਓ ਹਿਸਾਬ ਨਾਲ, ਤੁਹਾਨੂੰ ਆਪੇ ਹੀ ਸਮਝ ਜਿਹੀ ਆ ਜਾਣੀ ਹੈ। ਜਿਵੇਂ ਮੰਨ ਲਓ ਜਦੋਂ ਚੁੰਡੀ ਪਾਵੋਗੇ 10 ਕਬੂਤਰਾਂ ਨੂੰ ਇੱਕ ਚੁੰਡੀ ਤੇ ਪਾ ਕੇ ਬਾਈ 3-4 ਡੰਗ ਦਿਓ ਇਹ ਚੀਜ਼। ਤੇ ਜਿਵੇਂ ਮੰਨ ਲਓ ਸਵੇਰੇ ਦੇਤੀ, ਸ਼ਾਮ ਨੂੰ ਦੇਤੀ, ਤੇ ਦੂਜੇ ਦਿਨ ਸਵੇਰੇ ਦੇਤੀ, ਸ਼ਾਮ ਨੂੰ ਦੇਤੀ, 3 ਦਿਨ ਲਗਾਤਾਰ ਦਿਓ ਬਈ, ਤੇ ਤੁਹਾਡੇ ਯਾਰ ਕਬੂਤਰ ਤੰਦਰੁਸਤ ਰਹਿਣਗੇ। ਕਿਉਂਕਿ ਆਪਣੇ ਕਬੂਤਰ ਬਈ ਹੁਣ ਮੌਸਮ ਚੇਂਜ ਹੁੰਦਾ ਕਰਕੇ ਨਾ ਦੋ ਦੋ ਕੁ ਢਿੱਲੇ ਹੋ ਗਏ ਸੀ ਇੱਦਾਂ, ਤੇ ਆਪਾਂ ਕਿਹਾ ਵੀ ਚਲੋ ਸਾਰਿਆਂ ਭਰਾਵਾਂ ਨੂੰ ਹਨਾ ਜਾਣਕਾਰੀ ਇਹ ਚੀਜ਼ ਦੀ ਦੇਣੀ ਚਾਹੀਦੀ ਆ। ਤੇ ਆਹ ਗੋਲੀਆਂ ਆਪਣੇ ਕੋਲੇ ਮੈਂ ਵਿੱਚੋਂ ਕੱਢ ਲਈਆਂ ਸੀਗੀਆਂ ਸਾਰੀਆਂ, ਤੇ ਇਹ ਮੈਂ ਪਾਤੀਆਂ ਸੀਗੀਆਂ ਤੇ ਕੁੱਟ ਕੇ ਰੱਖ ਲਈਆਂ ਹੁਣ ਆਪਾਂ। ਤੇ ਇਹਦੇ ਨਾਲ ਬਈ ਬਹੁਤ ਰਿਜ਼ਲਟ ਵਧੀਆ ਮਿਲਦਾ ਵਾ, ਕਿਉਂਕਿ ਕਬੂਤਰਾਂ ਨੂੰ ਨਾ ਠੰਡ ਠੁੰਡ ਲੱਗ ਜਾਂਦੀ ਆ, ਤੇ ਕਿਉਂਕਿ ਪਾਣੀ ਪੂਣੀ ਠੰਡਾ ਹੁੰਦਾ ਵਾ ਹਨਾ, ਤਾਂ ਕਰਕੇ ਵੀ, ਤੇ ਇਹਦੇ ਨਾਲ ਫਿਰ ਕਬੂਤਰਾਂ ਨੂੰ ਬੁਖਾਰ ਬਖੂਰ ਰਹਿਣ ਲੱਗ ਜਾਂਦਾ ਵਾ। ਤੇ ਦਿਓ ਵੀਰ ਬਣ ਕੇ ਇਹ ਚੀਜ਼ਾਂ, ਤੇ ਫਿਰ ਕਬੂਤਰ ਤੁਹਾਡੇ ਤੰਦਰੁਸਤ ਰਹਿਣਗੇ। ਤੇ ਜਿਨ੍ਹਾਂ ਨੂੰ ਤਾਂ ਪਤਾ ਬਈਆਂ ਨੂੰ ਹਨਾ, ਉਹਨਾਂ ਨੇ ਤਾਂ ਬਣਾਈਆਂ ਹੀ ਹੁੰਦੀਆਂ ਨੇ, ਉਹਨਾਂ ਕੋਲੇ ਤਾਂ ਹੁੰਦੀਆਂ ਹੀ ਆ ਸਾਰਿਆਂ ਕੋਲੇ। ਤੇ ਚਲੋ ਨਵੇਂ ਭਰਾਵਾਂ ਲਈ ਆਪਾਂ ਵੀਡੀਓ ਬਣਾਈ ਸੀਗੀ ਇਹ, ਤੇ ਵੀ ਜਿੰਨਾ ਭਰਾਵਾਂ ਕੋਲੇ ਹਜੇ ਮੰਨ ਲਓ ਨਹੀਂ ਨਾਲਜ, ਜਿਨ੍ਹਾਂ ਨੂੰ ਨਹੀਂ ਜਾਣਕਾਰੀ ਉਹਨਾਂ ਲਈ, ਤੇ ਵੀਰ ਬਣ ਕੇ ਗੋਲੀਆਂ ਲੈ ਆਇਓ। ਜੇ ਗੋਲੀਆਂ ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ, ਆਹ ਲੈਣੀ ਆ ਵੀਰੇ ਜੈਨ ਫਲੋਕ 250 mg, ਸੰਤਰੀਆਂ ਜਿਹੀਆਂ ਗੋਲੀਆਂ, ਆਮ ਆਪਣੇ ਖਿਡਾਰੀ ਸੰਤਰੀ ਗੋਲੀ ਕਹਿ ਦਿੰਦੇ ਆ ਇਹਨੂੰ, ਜੈਨ ਫਲੋਕ 250 mg। ਤੇ ਆਹ ਆ ਗਈ ਵੀਰੇ ਅਲਥਰੋਸਿਨ ਆ, ਇਹ ਅਲਥਰੋਸਿਨ ਲੈਣੀ ਆ, ਠੀਕ ਆ ਜੀ, 250 mg। ਤੇ ਉਸ ਤੋਂ ਬਾਅਦ ਆਮ ਸਪਰਾਨ ਕਹਿ ਦਿੰਦੇ ਆ ਵੀ ਸਪਰਾਨ ਦੇ ਦਿਓ ਹਨਾ, ਤੇ ਇਹ ਸਿਪਰੋਬੈਡ ਆ ਇਹਦਾ ਨਾਮ ਬਈ, ਸਿਪਰੋਬੈਡ 250 mg ਇਹ ਲੈਣੀਆਂ ਨੇ। ਤੇ ਆਹ ਸਿਪਰੋਡਾਈਨ ਲੈਣੀ ਆ, ਸੁਪਰੋਡਾਈਨ, ਤੇ ਇਹ ਲੈਣੀਆਂ ਨੇ। ਤੇ ਇੱਕ ਤੁਹਾਨੂੰ ਦੱਸਿਆ ਵੀ ਕੋਈ ਵੀ ਬੁਖਾਰ ਵਾਲੀਆਂ ਵੀ ਉਹਦੇ ਚੋਂ 5 ਕੋਈ ਵੀ ਲੈ ਲਿਓ। ਤੇ ਆਹ ਜਵਾਕਾਂ ਨੇ ਖੇਡਦਿਆਂ ਖੇਡਦਿਆਂ ਨੇ ਯਾਰ ਉੱਤੋਂ ਲੇਬਰ ਜਿਹਾ ਪਾੜਤਾ ਸੀਗਾ, ਤੇ ਨੋਰਮਲੀ ਆ, ਕੋਈ ਐਡਾ ਨਹੀਂ ਹੈਗਾ ਗਾ ਪੱਤਾ। ਤੇ ਇਹਦੇ ਵਿੱਚੋਂ ਯਾਨੀ ਕਿ ਮੰਨ ਲਓ 5 ਹੀ ਲੈਣੀਆਂ ਨੇ ਬਾਈ ਇਹ। ਤੇ ਇਹ ਬਣਵਾ ਕੇ ਬਾਈ ਰੱਖ ਲਓ ਕੋਲੇ, ਤੇ ਫਿਰ ਇੱਕ ਅੱਧੀ ਵੀਡੀਓ ਹੋਰ ਬਣਾਵਾਂਗੇ ਜਿਨ੍ਹਾਂ ਨੂੰ ਵੀਰਾਂ ਦੇ ਜਿਵੇਂ ਕਬੂਤਰ ਹੁਣ ਮੰਨ ਲਓ ਵਾਇਰਸ 'ਚ ਆ ਜਾਂਦੇ ਆ ਹਨਾ, ਤੇ ਕਈ ਵਾਰੀ ਠੰਡ 'ਚ, ਉਹ ਵੀਡੀਓ ਆਪਾਂ ਗਾਂਹ ਪਾਵਾਂਗੇ। ਤੇ ਇੱਦਾਂ ਬਣਾ ਕੇ ਰੱਖ ਲਿਓ। ਇੱਕ ਚੁੰਡੀ ਮੰਨ ਲਓ ਕੁੱਜੇ 'ਚ 2 ਲੀਟਰਾਂ 'ਚ 2 ਚੁੰਡੀਆਂ ਪਾ ਸਕਦੇ ਹੋ, ਤੇ ਜੇ ਮੰਨ ਲਓ ਆਪਾਂ ਕਬੂਤਰ ਨੂੰ ਦੇਣੀ ਆ ਤਾਂ ਉਸ ਹਿਸਾਬ ਨਾਲ 10 ਕਬੂਤਰਾਂ ਨੂੰ ਇੱਕ ਚੁੰਡੀ। ਤੇ ਕਿਉਂਕਿ ਬਾਈ ਮੇਰੇ ਤਾਂ ਮੰਨ ਲਓ 20 ਕੁ ਕਬੂਤਰ ਇੱਕ ਕੁੱਡੇ 'ਚ ਛੱਡੇ ਹੁੰਦੇ ਹੈਗੇ ਆ, ਉਸ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਤਾ। ਤੇ ਬਾਕੀ ਤੁਸੀਂ ਸਮਝਦਾਰ ਤੋਂ ਸਾਰੇ ਹੋ, ਤੇ ਉਸ ਹਿਸਾਬ ਨਾਲ ਦੇ ਦਿਓ, ਫਰਕ ਤੋਂ ਬਹੁਤ ਚੀਜ਼ ਦਾ ਇਹਦਾ ਵੀਰੇ ਪੈਂਦਾ। ਠੀਕ ਹੈ ਜੀ, ਤੁਹਾਡੇ ਕਬੂਤਰ ਐਨ ਸੈੱਟ ਹੋ ਕੇ ਦਾਣੇ ਖਾਣਗੇ, ਐਨ ਗੁੜਕਣਗੇ, ਕੋਈ ਇਹੋ ਜਿਹਾ ਨਾ ਕੋਈ ਅੱਖਾਂ ਦੀ ਬਿਮਾਰੀ ਆਵੇ, ਨਾ ਕੋਈ ਹੋਰ ਆਵੇ। ਜਿਵੇਂ ਹੁਣ ਧੂੰਆਂ ਧਾਏਂ 'ਚ ਅੱਖਾਂ ਦੀਆਂ ਬਿਮਾਰੀਆਂ ਆ ਜਾਂਦੀਆਂ, ਨਾ ਤੁਹਾਡਾ ਮੂੰਹ ਪੱਕੇ, ਨਾ ਕੋਈ ਤੁਹਾਡਾ ਗਲ ਪੱਕੇ, ਨਾ ਫੋੜਾ ਫੈਂਸੀ, ਕੁਛ ਨਹੀਂ ਨਿਕਲਦੀ ਬਈ। ਠੀਕ ਆ ਜੀ, ਇਹ ਚੀਜ਼ ਬਣਾ ਕੇ ਰੱਖ ਲਓ ਆਪਦੇ ਕੋਲੇ। ਠੀਕ ਆ ਜੀ, ਉੱਦਾਂ ਵੀ ਕੋਈ ਊਂ ਵੀ ਦੇ ਸਕਦੇ ਹੋ, ਕੋਈ ਐਡੀ ਗੱਲ ਨਹੀਂ ਹੁੰਦੀ ਗੀ ਵੀ ਕਬੂਤਰ ਜੇ ਬਿਮਾਰ ਆਪਾਂ ਤਾਂ ਹੀ ਦੇਣੇ ਆ, ਹਫ਼ਤੇ ਬਾਅਦ ਇੱਦਾਂ ਦੀ ਚੀਜ਼ ਦੇ ਸਕਦੇ ਹੋ ਤੁਸੀਂ। ਤੇ ਧੰਨਵਾਦ ਵੀਰੇ ਵੀਡੀਓ ਦੇਖਣ ਲਈ, ਤੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਜ਼ਰੂਰ। ਤੇ ਜਿਹੜੇ ਭਰਾ ਆਪਣੇ ਚੈਨਲ ਨੂੰ ਦੇਖਦੇ ਆ ਤੇ ਨਵੇਂ ਆ, ਉਹ ਭਾਈ ਵੀਰੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ, ਕਿਉਂਕਿ ਜਿਹੜੀ ਅਗਲੀ ਵੀਡੀਓ ਆਪਾਂ ਬਣਾਵਾਂਗੇ ਜਾਂ ਕਬੂਤਰਾਂ ਦੀ ਜਾਂ ਕੋਈ ਵੀ ਕਿਸੇ ਵੀ ਚੀਜ਼ ਦੀ, ਮੱਝਾਂ ਦੀ ਜਾਂ ਕੋਈ ਘੋੜਿਆਂ ਦੀ, ਹੋਰ ਵੀ ਵਗੈਰਾ ਵਗੈਰਾ ਹਰੇਕ ਚੀਜ਼ ਦੀ ਬਣਾਉਂਦੇ ਰਹਿੰਦੇ ਆ, ਤੇ ਉਹ ਤੁਹਾਡੇ ਕੋਲੇ ਪਹੁੰਚ ਜਿਆ ਕਰੂਗੀ। ਤੇ ਧੰਨਵਾਦ ਬਾਈ ਤੁਹਾਡੇ ਸਾਰੇ ਵੀਰਾਂ ਦਾ।